ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਰੋਂਗੀ। ਰੋਂਗੀ ਆਪਾਂ ਅੱਧਾ ਕਿਲੋ ਅੱਧਾ ਕਿਲੋ ਲਈ ਸੀ ਰੋਂਗੀ, ਤੇ ਅੱਧਾ ਆਪਾਂ ਅੱਧਾ ਸਾਨੂੰ ਪੰਦਰਾਂ ਵੀਹ ਮਿੰਟ ਹੋ ਗਏ ਸੀ ਰੋਂਗੀ ਭਿਓ ਕੇ ਰੱਖੀ ਨੂੰ, ਤੇ ਰੋਂਗੀ ਬਹੁਤ ਵਧੀਆ ਫੁੱਲ ਗਈ ਹੈ। ਤੇ ਹੁਣ ਆਪਾਂ ਕੁੱਕਰ 'ਚ ਪਾ ਦੇਵਾਂਗੇ। ਮੈਂ ਚੰਗੀ ਤਰ੍ਹਾਂ ਵਾਸ਼ ਕਰ ਲਈ ਸੀ ਚਾਰ ਪੰਜ ਪਾਣੀ। ਤੇ ਭਿਓ ਕੇ ਰੱਖੀਏ, ਪਾਣੀ ਆਪਾਂ ਜ਼ਿਆਦਾ ਨਹੀਂ ਪਾਉਣਾ ਕਿਉਂਕਿ ਰੋਂਗੀ ਸਾਡੀ ਪਹਿਲਾਂ ਹੀ ਭਿੱਜੀ ਹੁੰਦੀ ਹੈ। ਥੋੜੀ ਉਹ ਉਬਾਲੀ ਉਬਲ ਜਾਂਦੀ ਹੈ ਰੋਂਗੀ, ਤੇ ਮੈਂ ਪਾਣੀ ਥੋੜਾ ਜਿਹਾ ਹੀ ਪਾਵਾਂਗੀ। ਤੇ ਨਾਲ ਹੀ ਪਾ ਦਾਂਗੇ ਆਪਾਂ ਇੱਕ ਚਮਚ ਨਮਕ, ਅੱਧਾ ਚਮਚਾ ਹਲਦੀ ਦਾ। ਤੇ ਕੁੱਕਰ ਨੂੰ ਕਰ ਦੇਵਾਂਗੇ ਬੰਦ। ਤੇ ਦੋ ਤੋਂ ਤਿੰਨ ਵਿਸਲਾਂ ਮੈਂ ਦਵਾ ਦਾਂਗੀ। ਰੋਂਗੀ ਨੂੰ ਮੈਂ ਇੰਡਕਸ਼ਨ ਦੇ ਉੱਤੇ ਰੱਖ ਦਿੱਤਾ ਤੇ ਦੋ ਤਿੰਨ ਵਿਸਲਾਂ ਦਵਾ ਦੇਵਾਂਗੀ ਰੋਂਗੀ ਨੂੰ, ਤੇ ਫਿਰ ਆਪਾਂ ਰੋਂਗੀ ਦੇਖਦੇ ਹਾਂ। ਹਾਂਜੀ, ਤਿੰਨ ਵਿਸਲਾਂ ਆ ਗਈਆਂ ਸੀ ਤੇ ਤਿੰਨਾਂ ਵਿਸਲਾਂ 'ਚ ਮੈਂ ਬੰਦ ਕਰਤਾ ਸੀ ਕੁੱਕਰ। ਤੇ ਹੁਣ ਆਪਾਂ ਸਟੀਮ ਕੱਢ ਕੇ, ਸਟੀਮ ਨਿਕਲ ਗਈ ਹੋਈ ਆ, ਤੇ ਹੁਣ ਮੈਂ ਕੁੱਕਰ ਖੋਲ ਕੇ ਦੇਖ ਲੈਂਦੀ ਹਾਂ। ਤੇ ਰੋਂਗੀ ਸਾਡੀ ਪੂਰੇ ਵਧੀਆ ਤਰੀਕੇ ਨਾਲ ਗਲ ਗਈ ਹੈ। ਤੇ ਹੁਣ ਮੈਂ ਤੜਕੇ ਦੀ ਤਿਆਰੀ ਕਰ ਲੈਂਦੇ ਆਪਾਂ। ਤੁਸੀਂ ਚਾਹੋ ਤੇ ਬਿਨਾਂ ਭਿਉਣ ਤੋਂ ਵੀ ਆਪਾਂ ਬਣਾ ਸਕਦੇ ਹਾਂ। ਤੇ ਇੱਧਰ ਮੈਂ ਦੋ ਪਿਆਜ਼ ਕੱਟ ਲਏ ਸੀ, ਅਦਰਕ, ਲਸਣ ਤੇ ਦੋ ਟਮਾਟਰ ਕੱਟੇ ਸੀ। ਤੇ ਇਹ ਆਪਾਂ ਲੈ ਲਿਆ ਸੀ ਜੀਰਾ, ਮਲੱਠੀ, ਤੇਜ ਪੱਤਰ, ਤੇ ਇੱਧਰ ਮੈਂ ਮੋਟੀ ਇਲਾਚੀ ਲਈ ਹੈ। ਇਹ ਤੜਕੇ ਦੇ ਵਿੱਚ ਪਾਵਾਂਗੇ ਆਪਾਂ। ਤੇਲ ਗਰਮ ਕਰਨਾ ਮੈਂ ਰੱਖਤਾ ਸੀ, ਤੇਲ ਗਰਮ ਕਰਕੇ ਆਪਾਂ ਠੰਡਾ ਕਰ ਲਿਆ। ਤੇ ਹੁਣ ਮੈਂ ਮਸਾਲੇ ਪਾ ਦੇਵਾਂਗੀ। ਮਸਾਲੇ ਪਾ ਕੇ ਇੱਕ ਅੱਧਾ ਮਿੰਟ ਆਪਾਂ ਭੁੰਨ ਲੈਂਦੇ ਹਾਂ। ਤੇਲ ਗਰਮ ਸੀ ਤੇ ਮੈਂ ਇੰਡਕਸ਼ਨ ਨੂੰ ਬੰਦ ਹੀ ਰੱਖਿਆ ਸੀ, ਤੇ ਇੰਡਕਸ਼ਨ ਆਪਾਂ ਔਨ ਕਰ ਲੈਂਦੇ ਹਾਂ। ਉਸ ਤੋਂ ਬਾਅਦ ਪਾ ਦੇਵਾਂਗੇ ਆਪਾਂ ਲਸਣ।
ਨਾਲ ਹੀ ਪਾ ਦਾਂਗੇ ਆਪਾਂ ਅਦਰਕ। ਤੇ ਇਹਨਾਂ ਨੂੰ ਦੋ ਕੁ ਮਿੰਟ ਵਾਸਤੇ ਆਪਾਂ ਭੁੰਨ ਲਵਾਂਗੇ। ਅਦਰਕ ਲਸਣ ਭੁੰਨ ਹੋ ਗਿਆ, ਨਾਲ ਹੀ ਪਾ ਦੇਵਾਂਗੀ ਮੈਂ ਪਿਆਜ਼। ਪਿਆਜ਼ਾਂ ਨੂੰ ਵੀ ਆਪਾਂ ਭੁੰਨਾਂਗੇ। ਹਾਂਜੀ, ਪਿਆਜ਼ ਸਾਡੇ ਭੁੰਨ ਹੋ ਗਏ ਤੇ ਹੁਣ ਮੈਂ ਪਾ ਦੇਵਾਂਗੀ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਮੈਂ ਕੁੱਟ ਕੇ ਲਈਆਂ ਸੀ। ਉਸ ਤੋਂ ਬਾਅਦ ਪਾ ਦਾਂਗੀ ਮੈਂ ਥੋੜਾ ਨਮਕ। ਨਮਕ ਪਹਿਲੇ ਵੀ ਪਾਇਆ ਸੀ, ਚਮਚੇ ਦਾ ਚੌਥਾ ਹਿੱਸਾ ਨਮਕ ਪਾਵਾਂਗੇ। ਹਲਦੀ ਪਾਊਡਰ, ਇਹ ਵੀ ਚਮਚੇ ਦਾ ਚੌਥਾ ਹਿੱਸਾ ਲਿਆ ਮੈਂ। ਕਾਲੀ ਮਿਰਚ ਪਾਊਡਰ, ਲਾਲ ਮਿਰਚ, ਕਸ਼ਮੀਰੀ ਲਾਲ ਮਿਰਚ, ਇਹ ਵੀ ਚਮਚੇ ਤੋਂ ਚੌਥਾ ਹਿੱਸਾ ਥੋੜੀ ਲਿੱਤੀ ਮੈਂ, ਤੇ ਮਿਕਸ ਕਰ ਦੇਵਾਂਗੇ। ਤੇ ਹੁਣ ਪਾ ਦੇਵਾਂਗੇ ਆਪਾਂ ਟਮਾਟਰ। ਟਮਾਟਰ ਪਾ ਕੇ ਆਪਾਂ ਚੰਗੀ ਤਰ੍ਹਾਂ ਤੜਕੇ ਨੂੰ ਭੁੰਨ ਲਵਾਂਗੇ। ਜਿੰਨਾ ਚਿਰ ਤੜਕਾ ਤੇਲ ਨਹੀਂ ਛੱਡਦਾ, ਉਨਾ ਚਿਰ ਆਪਾਂ ਤੜਕੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਤੇ ਹੁਣ ਆਪਾਂ ਤੜਕੇ ਨੂੰ ਦੋ ਕੁ ਮਿੰਟ ਵਾਸਤੇ ਢੱਕ ਕੇ ਪਕਾਵਾਂਗੇ। ਆਪਾਂ ਤੜਕੇ ਨੂੰ ਚੈੱਕ ਕਰ ਲਵਾਂਗੇ। ਤੜਕੇ ਨੂੰ ਆਪਾਂ ਹਾਲੀ ਹੋਰ ਭੁੰਨਾਂਗੇ। ਹਾਲੀ ਸਾਡਾ ਤੜਕਾ ਭੁੱਜਿਆ ਨਹੀਂ ਹੈਗਾ, ਇਹਨੂੰ ਚੰਗੀ ਤਰ੍ਹਾਂ ਆਪਾਂ ਹੋਰ ਭੁੰਨ ਲਵਾਂਗੇ। ਆਪਾਂ ਤੜਕੇ ਨੂੰ ਚੈੱਕ ਕਰ ਲੈਂਦੇ ਹਾਂ। ਮੈਂ ਰੋਂਗੀ 'ਚ ਪਾਵਾਂਗੀ ਥੋੜੀ ਜਿਹੀ ਕਸਤੂਰੀ ਮੇਥੀ। ਮੇਥੀ ਨੂੰ ਆਪਾਂ ਮਸਲ ਕੇ ਪਾਵਾਂਗੇ।
ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਪਕਾ ਲਵਾਂਗੇ। ਹਾਂਜੀ, ਤੁਸੀਂ ਦੇਖ ਸਕਦੇ ਤੜਕੇ ਨੇ ਤੇਲ ਛੱਡ ਦਿੱਤਾ ਤੇ ਹੁਣ ਤੇ ਤੜਕਾ ਸਾਡਾ ਪੂਰੇ ਬਣ ਗਿਆ ਤੇ ਮੈਂ ਕੁੱਕਰ 'ਚ ਪਾ ਦੇਵਾਂਗੀ। ਤੇ ਆਪਾਂ ਇਹਦੇ ਵਿੱਚ ਦੋ ਕੁ ਚਮਚੇ ਦੇਸੀ ਘਿਓ ਦੇ ਪਾ ਦੇਵਾਂਗੇ। ਦੇਸੀ ਘਿਓ ਪਾ ਕੇ ਸਾਡੀ ਰੋਂਗੀ ਦਾ ਟੇਸਟ ਬਹੁਤ ਵਧੀਆ ਹੋ ਜਾਏਗਾ। ਮੈਂ ਕੁੱਕਰ 'ਚ ਹੀ ਤੜਕਾ ਪਾ ਦਾਂਗੀ, ਸੇਮ ਇੱਕੋ ਗੱਲ ਹੈ ਜੇ ਕੁੱਕਰ 'ਚ ਕੜਾਹੀ 'ਚ ਤੜਕਾ ਹੀ ਪਾਉਣਾ ਆਪਾਂ। ਤੇ ਮਿਕਸ ਕਰ ਦੇਵਾਂਗੇ। ਤੇ ਹੁਣ ਇਹਨੂੰ ਮੈਂ ਚਾਰ ਪੰਜ ਮਿੰਟ ਵਾਸਤੇ ਇਹਨੂੰ ਇਸ ਤਰ੍ਹਾਂ ਹੀ ਗੜਕੇ ਦਵਾ ਦੇਵਾਂਗੇ ਜੀ। ਆਪਾਂ ਹੁਣ ਚੈੱਕ ਕਰ ਲੈਂਦੇ ਸਬਜ਼ੀ ਨੂੰ ਤੇ ਗਰਮ ਮਸਾਲਾ ਪਾ ਦਾਂਗੇ ਚਮਚੇ ਦਾ ਚੌਥਾ ਹਿੱਸਾ। ਤੇ ਹੁਣ ਮਿਕਸ ਕਰ ਦੇਵਾਂਗੇ ਤੇ ਰੋਂਗੀ ਬਣ ਗਈ ਸਾਡੀ। ਤੇ ਮੈਂ ਇਸੇ ਤਰ੍ਹਾਂ ਹੀ ਰੋਂਗੀ ਨੂੰ ਹਰ ਵਾਰੀ ਇਸ ਤਰ੍ਹਾਂ ਹੀ ਬਣਾਉਂਦੀ ਆ। ਤੇ ਤੁਸੀਂ ਕਮੈਂਟ 'ਚ ਤੁਸੀਂ ਲਿਖ ਦਿਓ ਤੁਸੀਂ ਕਿਸ ਤਰ੍ਹਾਂ ਬਣਾਉਂਦੇ ਜੋ। ਤੇ ਇੰਡਕਸ਼ਨ ਨੂੰ ਕਰ ਦੇਵਾਂਗੇ ਆਪਾਂ ਬੰਦ। ਹਾਂਜੀ, ਆਪਾਂ ਰੋਂਗੀ ਨੂੰ ਡੂੰਘੇ 'ਚ ਪਾ ਲਵਾਂਗੇ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਵੇਖਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।